ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੋ ਕਲੱਬ ਵੱਲੋਂ ਐਲਾਨ ਹੋਇਆ ਸੀ ਵੀ ਕਮਿੱਕਰ ਸਿੰਘ ਨਿੱਕਾ, ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਲਈ ਕੋਈ ਨਾ ਕੋਈ ਰੁਜ਼ਗਾਰ ਕਲੱਬ ਵੱਲੋਂ ਜ਼ਰੂਰ ਸ਼ੁਰੂ ਕੀਤਾ ਜਾਵੇਗਾ। ਸੋ ਉਸ ਸੰਬੰਧ ਦੇ ਵਿੱਚ ਅੱਜ ਦੀ ਵੀਡੀਓ ਆ ਜੀ। ਕਲੱਬ ਮੈਂਬਰ ਉਹਨਾਂ ਦੇ ਘਰ ਵਿੱਚ ਜਾ ਕੇ ਆਏ ਸਨ ਇੱਕ ਦਿਨ ਤੇ ਕਲੱਬ ਦੇ ਮੈਂਬਰਾਂ ਵੱਲੋਂ ਸਾਰੀ ਗੱਲਬਾਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਕੀਤੀ ਗਈ ਤੇ ਪਰਿਵਾਰਕ ਮੈਂਬਰਾਂ ਨੇ ਇੱਕ ਹਫ਼ਤੇ ਦਾ ਸਮਾਂ ਮੰਗਿਆ ਕਲੱਬ ਤੋਂ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਸੋਚ ਕੇ ਦੱਸਣਗੇ ਵੀ ਪਰਿਵਾਰ ਨੇ ਕਿਹੜਾ ਕੰਮ ਤੋਰਨਾ ਗਾ। ਸੋ ਕਲੱਬ ਪੂਰੀ ਤਰ੍ਹਾਂ ਪਰਿਵਾਰ ਦੇ ਨਾਲ ਆ ਜੀ। ਸਭ ਤੋਂ ਪਹਿਲਾਂ ਕਲੱਬ ਵੱਲੋਂ ਇੱਕ ਵੀਡੀਓ ਬਣਾਈ ਗਈ ਸੀ, ਜਿਹਦੇ ਵਿੱਚ ਪਰਿਵਾਰ ਦੇ ਹਾਲਾਤਾਂ ਬਾਰੇ ਦੱਸਿਆ ਗਿਆ ਸੀ ਤੇ ਉਸ ਵੀਡੀਓ ਦੀ ਕਮਾਈ ਦੀ ਗੱਲ ਕੀਤੀ ਗਈ ਸੀ ਵੀ ਜਿੰਨੀ ਵੀ ਵੀਡੀਓ ਤੋਂ ਕਮਾਈ ਹੋਊਗੀ, ਉਹ ਸਾਰੀ ਪਰਿਵਾਰ ਦੇ ਭਲਾਈ ਲਈ ਵਰਤੀ ਜਾਵੇਗੀ। ਉਸ ਵੀਡੀਓ ਤੋਂ ਕਿੰਨੀ ਕਮਾਈ ਹੋਈ ਹੈ, ਕਿੰਨੇ ਪੈਸੇ ਬਣੇ ਨੇ, ਉਹ ਸਾਰੀ ਗੱਲਬਾਤ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤੇ ਜਿਹੜੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਵੀ ਜਿਹੜੇ ਐਨ ਆਰ ਆਈ ਭੈਣ ਭਰਾਵਾਂ ਨੇ ਸਹਿਯੋਗ ਕੀਤਾ, ਉਹਨਾਂ ਦੀ ਗੱਲ ਕਰਨੀ ਆ ਵੀ ਹੋਰ ਜਿਹੜਾ ਸਹਿਯੋਗ ਆਇਆ ਇਸ ਪਰਿਵਾਰ ਦੇ ਲਈ। ਦੀਪੀ ਪੰਡਤ, ਜੋ ਆਪਣੇ ਨਗਰ ਦੇ ਵਿੱਚ ਪੰਡਤਾਂ ਦੇ ਪਰਿਵਾਰ ਨੇ, ਦੀਪੀ ਪੰਡਤ ਪੋਤਰਾ ਦੁਰਗਾ ਦੱਤ ਭਾਗੀ ਜੀ, ਉਹਨਾਂ ਵੱਲੋਂ ਗਿਆਰਾਂ ਸੌ ਰੁਪਈਆ। ਗੁਪਤ ਦਾਨ ਮਹਾਕਲਿਆਣ ਦੋ ਹਜ਼ਾਰ ਰੁਪਈਆ। ਪੰਜ ਹਜ਼ਾਰ ਰੁਪਈਆ ਮੇਰੀ ਸਤਿਕਾਰਯੋਗ ਭੈਣ ਗਗਨਦੀਪ ਕੌਰ ਬਾਠ, ਉਸ ਵੱਲੋਂ ਵੀ ਇਹ ਇਸ ਪਰਿਵਾਰ ਦੇ ਲਈ ਪੰਜ ਹਜ਼ਾਰ ਰੁਪਏ ਭੇਜਿਆ ਗਿਆ, ਉਸ ਦਾ ਵੀ ਧੰਨਵਾਦ। ਅਤੇ ਉੱਨੀ ਹਜ਼ਾਰ ਅਠੱਤੀ ਰੁਪਈਏ, ਰੱਬ ਜਾਣਦਾ ਵੀ ਕਿਹੜੇ ਵੀਰ ਨੇ, ਕਿਹੜੇ ਕਿਹੜੀ ਭੈਣ ਨੇ ਇਹ ਪੈਸੇ ਮੇਰੇ ਖਾਤੇ ਦੇ ਵਿੱਚ ਪਾਏ ਨੇ, ਉੱਨੀ ਹਜ਼ਾਰ ਅਠੱਤੀ ਰੁਪਈਏ। ਕਿਸੇ ਨੇ ਮੈਸੇਜ ਨਹੀਂ ਕੀਤਾ ਵੀ ਇਹ ਪੈਸੇ ਮੈਂ ਭੇਜੇ ਆ। ਮੈਨੂੰ ਸਿਰਫ ਮੈਸੇਜ ਆਇਆ ਵੀ ਮੇਰੇ ਖਾਤੇ ਦੇ ਵਿੱਚ ਉੱਨੀ ਹਜ਼ਾਰ ਅਠੱਤੀ ਰੁਪਈਏ ਆ ਚੁੱਕੇ ਨੇ। ਉਹ ਵੱਖਰੀ ਗੱਲ ਆ ਵੀ ਜਦੋਂ ਆਪਾਂ ਬੈਂਕ 'ਚ ਜਾ ਕੇ ਪਤਾ ਕਰਾਂਗੇ ਵੀ ਪਤਾ ਲੱਗ ਹੀ ਜਾਣਾ ਆਪਾਂ ਨੂੰ ਵੀ ਕਿਹੜੇ ਮਹਾਂਪੁਰਸ਼ ਨੇ ਭੇਜਿਆ ਵੈਸੇ ਇਹ। ਪਰ ਤੁਸੀਂ ਗੱਲ ਇੱਥੇ ਕਲੱਬ ਤੇ ਵਿਸ਼ਵਾਸ ਕਰਨ ਦੀ ਆ, ਕਲੱਬ ਤੇ ਕਲੱਬ ਦੇ ਮੈਂਬਰਾਂ ਦਾ ਯਾਨੀ ਕਿ ਸੀਨਾ ਚੌੜਾ ਹੋ ਜਾਂਦਾ ਇਹ ਚੀਜ਼ਾਂ ਦੇਖ ਕੇ ਵੀ ਜਿਹੜੇ ਐਨ ਆਰ ਆਈ ਭਰਾ ਨੇ, ਆਪਣੇ ਨਗਰ ਦੇ ਸੰਗਤਾਂ ਨੇ ਕਿੰਨਾ ਸ- ਵਿਸ਼ਵਾਸ ਕਰਦੇ ਨੇ ਆਪਣੇ ਕਲੱਬ ਦੇ ਮੈਂਬਰਾਂ ਤੇ, ਬਈ ਦੱਸਣਾ ਵੀ ਨਹੀਂ ਵੀ ਕਿ- ਕਿਹਦੇ ਵੱਲੋਂ ਆਏ ਨੇ, ਗੁਪਤਦਾਨੀ ਉੱਨੀ ਹਜ਼ਾਰ ਰੁਪਈਆ ਭੇਜ ਦੇਣਾ ਖਾਤੇ ਦੇ ਵਿੱਚ। ਇਹ ਬਹੁਤ ਬਹੁਤ ਵੱਡੀ ਪ੍ਰਾਪਤੀ ਆ ਇਹ। ਸੋ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਇਹ ਸਹਿਯੋਗ ਭੇਜਿਆ ਇਸ ਪਰਿਵਾਰ ਦੇ ਲਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਵਾਹਿਗੁਰੂ ਤੰਦਰੁਸਤੀਆਂ ਬਖਸ਼ਣ, ਮਿਹਰਾਂ ਭਰਿਆ ਹੱਥ ਰੱਖਣ ਜੀ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ ਜੀ। ਭੈਣ ਗਗਨਦੀਪ ਕੌਰ ਬਾਠ ਵੱਲੋਂ ਦਸ ਹਜ਼ਾਰ ਰੁਪਈਆ ਕਲੱਬ ਦੇ ਲਈ ਭੇਜਿਆ ਗਿਆ, ਜਿਹੜਾ ਆਪਣੇ ਕਲੱਬ ਦਾ ਖਾਤਾ ਉਸ ਫੰਡ ਦੇ ਵਿੱਚ ਜਮ੍ਹਾਂ ਕੀਤਾ ਗਿਆ, ਵੀ ਜਿੱਥੇ ਵੀ ਲੋੜ ਹੋਊਗੀ ਉੱਥੇ ਵਰਤ ਲਿਓ, ਤੇ ਪੰਜ ਹਜ਼ਾਰ ਇਸ ਪਰਿਵਾਰ ਲਈ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।